Rajvir ਨੇ ਇੱਕ ਆਪਣਾ ਲੰਬਾ ਸਮਾਂ ਆਪਣੇ ਪਿੰਡ ਪੋਨੋ ਦੇ ਵਿੱਚ ਬਿਤਾਇਆ ਔਰ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਉਸਨੇ ਸਮੇਂ ਦਿੱਤਾ ਗੁਰਦੁਆਰਾ ਸਾਹਿਬ ਨੂੰ, ਵਾਹਿਗੁਰੂ ਨੂੰ ਔਰ ਉਸ ਦੀ ਗੁਰਬਾਣੀ ਨੂੰ, ਕਿਉਂਕਿ ਉਸ ਦੇ ਨਾਲ ਨਾਲ ਉਸ ਗੁਰਦੁਆਰਾ ਸਾਹਿਬ ਦੇ ਜਿਹੜੇ ਪਾਠੀ ਹੈਗੇ ਨੇ ਉਹ ਮੇਰੇ ਨਾਲ ਇਸ ਲਈ ਮੌਜੂਦ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, Rajvir ਦਾ ਜੇਕਰ ਆਪਾਂ ਗੱਲ ਕਰੀਏ ਤਾਂ Rajvir ਕਿਸ ਤਰੀਕੇ ਨਾਲ ਪਿੰਡ ਦੇ ਵਿੱਚ ਰਿਹਾ ਔਰ ਖਾਸ ਤੌਰ 'ਤੇ ਕਹਿੰਦੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉਹਨੇ ਸਭ ਤੋਂ ਜ਼ਿਆਦਾ ਲੰਬਾ ਸਮਾਂ ਬਿਤਾਉਂਦਾ ਸੀ। ਜ਼ਿਆਦਾਤਰ ਜਦੋਂ ਪਿੰਡ 'ਚ ਹੁੰਦਾ ਸੀ ਗੁਰਦੁਆਰਾ ਸਾਹਿਬ 'ਚ ਜ਼ਿਆਦਾਤਰ ਉਹ ਬੈਠਾ ਹੁੰਦਾ ਸੀਗਾ। ਤੁਹਾਡੇ ਨਾਲ ਬੜੀਆਂ ਉਹਨੇ ਗੱਲਾਂ ਕੀਤੀਆਂ, ਕਿਹੋ ਜਿਹੀ ਗੱਲਾਂ ਰਹਿੰਦੇ ਸੀ, ਕਿਹੋ ਜਿਹੀ ਗੱਲਾਂ ਕੀਤੀਆਂ ਉਹਨੇ?
ਇਸ ਤਰ੍ਹਾਂ ਜੀ, ਮੈਂ ਜਦੋਂ ਇਸ ਗੁਰਦੁਆਰੇ ਸਾਹਿਬ ਵਿਖੇ ਡਿਊਟੀ ਕਰਨ ਆਇਆ ਅੱਜ ਤੋਂ 18 ਸਾਲ ਪਹਿਲੇ, ਅਤੇ ਇਹ Rajvir ਦੀ ਉਮਰ 17-18 ਸਾਲਾਂ ਸੀ, ਨੌਜਵਾਨ ਬੱਚਾ ਸੀ ਉਦੋਂ। ਅਤੇ ਉਦੋਂ ਮੈਂ ਦੇਖਿਆ ਵੀ ਇਹ ਕੋਈ ਵੀ ਪ੍ਰੋਗਰਾਮ, ਕੋਈ ਫੰਕਸ਼ਨ ਹੁੰਦਾ ਸੀ ਗੁਰਦੁਆਰਾ ਸਾਹਿਬ ਵਿਖੇ, ਅਖੰਡ ਪਾਠ ਸਾਹਿਬ ਭੋਗ ਹੋਵੇ ਜਾਂ ਕੁਛ, ਇਹਨੇ ਆਉਣਾ ਅਤੇ ਗੁਰੂ ਘਰ ਸੇਵਾ ਕਰਦਾ ਹੁੰਦਾ ਸੀ। ਹਾਂਜੀ, ਫਿਰ ਮੈਂ ਜਦੋਂ ਕੀਰਤਨ ਕਰਨਾ ਤਾਂ ਇਹਨੇ ਅੱਗੇ ਹੋ ਕੇ ਬੈਠਣਾ ਅਤੇ ਬੜੇ ਧਿਆਨ ਨਾਲ, ਗੌਰ ਨਾਲ ਇਹਨੇ ਮੇਰਾ ਹਾਰਮੋਨੀਅਮ ਵੇਖਣਾ, ਸੁਣਨਾ ਅਤੇ ਬੜਾ ਖੁਸ਼ ਹੋਣਾ। ਇਹਨੂੰ ਬੜਾ ਸ਼ੌਂਕ ਸੀ ਬੱਚੇ ਨੂੰ ਅਤੇ ਇਹਨੇ ਕਹਿਣਾ, ਬਾਬਾ ਜੀ ਮੈਨੂੰ ਵੀ ਕੀਰਤਨ ਸਿਖਾਓ ਤੁਸੀਂ ਹਾਰਮੋਨੀਅਮ। ਅਤੇ ਮੈਂ ਕਹਿਣਾ ਕੋਈ ਨਹੀਂ, ਤੁਹਾਨੂੰ ਵੀ ਸਿਖਾਉਂਦੇ ਹਾਂ। ਪਰ ਕੁਛ ਕਾਰਨਾਂ ਕਰਕੇ, ਕਿਉਂਕਿ ਉਸ ਵੇਲੇ ਪੜ੍ਹਾਈ ਬੱਚੇ ਦੀ ਜਾਰੀ ਸੀ, ਸਾਡੇ ਕੋਲ ਨਾਲ ਨਹੀਂ ਇਹ ਲੱਗਿਆ। ਲੇਕਿਨ ਜਦੋਂ ਨਗਰ ਕੀਰਤਨ ਹੁੰਦੇ ਸਨ ਅਤੇ ਉਦੋਂ ਨਗਰ ਕੀਰਤਨ ਦੇ ਵਿੱਚ ਇਹਨੇ ਸ਼ਬਦ ਪੜ੍ਹਨੇ, ਜਿਵੇਂ ਆਮ ਛੋਟੇ ਬੱਚੇ ਪੜ੍ਹਦੇ ਹੈ, ਸ਼ਬਦ ਹੀ ਪੜ੍ਹਦਾ ਹੁੰਦਾ ਸੀ, ਗੁਰਬਾਣੀ ਪੜ੍ਹਦਾ ਹੁੰਦਾ ਸੀ, ਅਖੰਡ ਪਾਠ ਸਾਹਿਬ ਆਉਣਾ ਅਤੇ ਬੜੀ ਸੇਵਾ ਕਰਦਾ ਹੁੰਦਾ ਸੀ। ਗੁਰੂ ਘਰ ਦੇ ਨਾਲ ਬਹੁਤ ਪਿਆਰ ਸੀ ਸ਼ੁਰੂ ਤੋਂ ਹੀ ਬੱਚੇ ਦਾ। ਹਾਂਜੀ।
ਬਾਈ ਜੀ, ਕਿਤੇ ਨਾ ਕਿਤੇ ਨਾ ਕਹਿੰਦੇ ਨੇ ਕਿ ਬੱਚੇ ਦੇ ਨਾ ਜੋ ਛੋਟਾ ਜਿਹਾ ਬੱਚਾ ਹੁੰਦਾ ਉਹਦੇ ਆਦਤਾਂ ਤੋਂ ਪਤਾ ਲੱਗ ਜਾਂਦਾ ਕਿ ਵੱਡੇ ਹੋ ਕੇ ਉਹਨੇ ਕੀ ਬਣਨਾ ਵਾ। ਤੁਹਾਡੇ ਨਾਲ ਜਦੋਂ ਸਮੇਂ ਬਿਤਾਉਂਦਾ ਸੀ, ਕਿਹੋ ਜਿਹੀ ਗੱਲਾਂ ਉਹਨੇ ਜ਼ਿਆਦਾਤਰ ਕੀਤੀਆਂ, ਕਿਹੋ ਜਿਹੀ ਉਹਨੇ ਖਾਸ ਤੁਹਾਨੂੰ ਕੋਈ ਐਸੀ ਕੋਈ ਗੱਲ ਉਹਦੀ ਯਾਦ ਹੋਵੇ ਕਿ ਜਿੱਥੋਂ ਤੁਹਾਨੂੰ ਲੱਗਾ ਹੋਵੇ ਕਿ ਇਹ ਬੱਚਾ ਪਿੰਡ ਦੇ ਵਿੱਚ ਹੋਰ ਬੱਚਿਆਂ ਨਾਲੋਂ ਬਿਲਕੁਲ ਡਿਫਰੈਂਟ ਹੈ, ਅਲੱਗ ਹੈ?
ਮੈਨੂੰ ਉਦੋਂ ਹੀ ਲੱਗਾ ਸੀ ਜਦੋਂ ਮੈਂ ਇਹਨੂੰ ਤਕਰੀਬਨ ਮੈਂ ਕੀਰਤਨ ਕਰਦਾ ਸਾਂ ਨਾ ਜਦੋਂ, ਅਤੇ ਇਹਨੇ ਸਾਹਮਣੇ ਬੈਠ ਇੱਕਦਮ ਬੈਠ ਕੇ ਮੇਰੇ ਨਾਲ ਗੌਰ ਧਿਆਨ ਦੇ ਨਾਲ ਮੇਰੇ ਹਾਰਮੋਨੀਅਮ ਵੱਲ ਵੇਖਣਾ ਕਰਨਾ ਅਤੇ ਗੌਰ ਦੇ ਨਾਲ ਮੇਰਾ ਕੀਰਤਨ ਸੁਣਦਾ ਹੁੰਦਾ ਸੀ। ਹਾਂਜੀ, ਉਹ ਮੈਂ ਦੇਖਿਆ ਵੀ ਇਹ ਬੱਚਾ ਜਿਹੜਾ ਕੋਈ ਨਾ ਮਤਲਬ ਹੋਰ ਸੰਗੀਤ ਵੱਲ ਜ਼ਿਆਦਾ ਉਹਦਾ ਧਿਆਨ ਹੈਗਾ। ਉਦੋਂ ਮੈਨੂੰ ਸੀਗਾ ਵੀ ਇਹ ਬੱਚਾ ਕੋਈ ਸੰਗੀਤ ਦੇ ਵਿੱਚ ਇਸ ਪਾਸੇ ਲਾਈਨ ਦੇ ਵਿੱਚ ਜ਼ਰੂਰ ਆਵੇਗਾ ਬੱਚਾ, ਇਹ ਮੈਨੂੰ ਹੈ ਸੀ ਉਸ ਵੇਲੇ।
ਤੁਸੀਂ ਕੋਈ ਉਹਨੂੰ ਕੋਈ ਖਾਸ ਤਾਲੀਮ ਦਿੱਤੀ ਹੋਵੇ ਉਸ ਵੇਲੇ, ਕਿਉਂਕਿ ਤੁਹਾਡੇ ਨਾਲ ਜਦੋਂ ਬੈਠਦਾ ਸੀ, ਜਿੱਦਾਂ ਤੁਸੀਂ ਖੁਦ ਹੀ ਦੱਸ ਰਹੇ ਹੋ ਕਿ ਤੁਹਾਡੇ ਉਂਗਲੀਆਂ ਵੱਲ ਦੇਖਦਾ ਸੀ ਜਦੋਂ ਤੁਸੀਂ ਹਾਰਮੋਨੀਅਮ ਵਜਾਉਂਦੇ ਸੀ, ਆਵਾਜ਼ ਨੂੰ ਬੜਾ ਧਿਆਨ ਨਾਲ ਸੁਣਦਾ ਹੁੰਦਾ ਸੀਗਾ, ਅਤੇ ਉਹ ਕੋਈ ਖਾਸ ਐਸਾ ਕੋਈ ਚੀਜ਼ ਜਿਹੜੀ ਤੁਸੀਂ ਉਹਨੂੰ ਸਿਖਾਈ ਹੋਵੇ?
ਬਿਲਕੁਲ ਨਹੀਂ, ਸਿੱਖਿਆ ਤਾਂ ਮੇਰੇ ਕੋਲ ਕੁਛ ਨਹੀਂ ਉਹ, ਕਿਉਂਕਿ ਨਾ ਹੀ ਉਹ ਬੱਚੇ ਨੂੰ ਵਕਤ ਸੀਗਾ, ਕਿਉਂਕਿ ਉਹਦੀ ਪੜ੍ਹਦਾ ਹੁੰਦਾ ਸੀ ਜਗਰਾਉਂ ਸਣਬੱਤੀ ਸਕੂਲ ਦੇ ਵਿੱਚ, ਅਤੇ ਉਸ ਬੱਚੇ ਨੂੰ ਮਤਲਬ ਉੱਥੇ ਪੜ੍ਹਾਈ ਵੱਲ ਜ਼ਿਆਦਾ, ਉਸ ਵੇਲੇ ਪੜ੍ਹਾਈ ਵੱਲ ਵੀ ਸੀਗਾ ਅਤੇ ਨਾਲ ਦੀ ਨਾਲ ਉਹ ਆਪਣਾ ਇਸ ਸੰਗੀਤ ਦੀ ਲਾਈਨ ਵਿੱਚ ਵੀ ਸੀ ਉਹ ਬੱਚਾ। ਹਾਂਜੀ।
ਅੱਛਾ ਬਾਈ ਜੀ, ਇੱਕ ਚੀਜ਼ ਹੋਰ, ਲਾਸਟ ਟਾਈਮ ਤੁਸੀਂ ਜਦੋਂ ਉਹਨੂੰ ਮਿਲੇ ਹੋ, ਉਹਨੇ ਕੋਈ ਖਾਸ ਗੱਲ ਪਿੰਡ ਦੇ ਪ੍ਰਤੀ ਉਹਨੇ ਤੁਹਾਡੇ ਨਾਲ ਕਦੀ ਕੋਈ ਸਾਂਝੀ ਕੀਤੀ ਹੋਵੇ ਗੱਲ? ਕਿਉਂਕਿ ਕਹਿੰਦੇ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਕਹਿੰਦੇ ਕਿ ਬੜਾ ਮਿਲਣਸਾਰ ਰਿਹਾ ਵਾ, ਉਹ ਹਮੇਸ਼ਾ ਦੁੱਖ ਦੇ ਵਿੱਚ ਆ ਕੇ ਖੜ੍ਹਾ ਹੋ ਜਾਂਦਾ ਸੀਗਾ।
ਦੇਖੋ, ਜਦੋਂ ਲਾਸਟ ਟਾਈਮ ਅਸੀਂ ਦੇਖਿਆ ਇੱਥੇ ਗੁਰੂ ਘਰ ਆਇਆ, ਜਦੋਂ ਸਰਪੰਚੀ ਚੋਣਾਂ ਹੋਈਆਂ, ਤੇ ਕਿਉਂਕਿ ਉਹਨਾਂ ਦੇ ਮਾਤਾ ਜੀ ਇਸ ਤੋਂ ਪਹਿਲੇ ਸਰਪੰਚੀ ਵੀ ਉਹਨਾਂ ਨੇ ਕੀਤੀ, ਸਾਬਕਾ ਸਰਪੰਚ ਨੇ। ਤੇ ਜਦੋਂ ਸਰਪੰਚੀ ਚੋਣਾਂ ਹੋਈਆਂ, ਉਹ ਪਿੰਡ ਦੇ ਵਿੱਚ ਵਿਚਰਦਾ ਸੀ। ਬਸ ਕੋਈ ਉਹਨਾਂ ਨਾਲ ਖਾਸ ਗੱਲ ਨਹੀਂ ਹੋਈ, ਲੇਕਿਨ ਗੁਰੂ ਘਰ ਦੇ ਵਿੱਚ ਆਏ ਤੇ ਮੱਥਾ ਟੇਕਣ ਆਏ, ਉਦੋਂ ਹੋਇਆ ਸੀਗਾ ਵੀ ਸਾਰੇ ਪਰਿਵਾਰ ਨੂੰ ਉਹਨੇ ਪੁੱਛਣਾ, ਉਹਦੇ ਵਿੱਚ ਕੋਈ ਚੇਂਜ ਨਹੀਂ ਸੀ। ਐਡਾ ਸੰਗੀਤਕਾਰ, ਐਡਾ ਮਤਲਬ ਬਣ ਕੇ ਵੀ ਗਾਇਕਾਰ, ਕੋਈ ਚੇਂਜ ਨਹੀਂ ਸੀ। ਜਿਵੇਂ ਉਹ ਸਾਨੂੰ ਪਹਿਲੇ ਮਿਲਦਾ ਹੁੰਦਾ ਸੀ, ਕੋਈ ਚੇਂਜ ਨਹੀਂ ਸੀ ਬੱਚੇ 'ਚ। ਜਿਵੇਂ ਪਹਿਲੇ ਸਾਨੂੰ ਮਿਲਦਾ ਹੁੰਦਾ ਸੀ ਜਦੋਂ ਅਸੀਂ ਆਏ ਸਾਂ ਇੱਥੇ, ਉਸੇ ਤਰ੍ਹਾਂ ਹੀ ਜਦੋਂ ਮੁੰਡਾ ਉਹ ਹੁਣ ਅਜੇ 6 ਮਹੀਨੇ ਪਹਿਲੇ ਹਜੇ ਚੋਣਾਂ ਹੋਈਆਂ, ਉਸੇ ਤਰ੍ਹਾਂ ਹੀ ਬੱਚਾ ਉਸੇ ਤਰ੍ਹਾਂ ਹੀ ਉਹ ਮਿਲਦਾ ਸੀ, ਉਸੇ ਤਰ੍ਹਾਂ ਹੀ ਉਹਨੇ ਬੁਲਾਉਣਾ, ਭੱਜ ਕੇ ਪਹਿਲੇ ਗੋਡੇ ਹੱਥ ਲਾਉਣਾ, ਤੇ ਜਿਵੇਂ ਪਹਿਲੇ ਬੁਲਾਉਂਦਾ ਸੀ ਉਸੇ ਤਰ੍ਹਾਂ ਹੀ ਉਹ ਬੱਚਾ, ਕੋਈ ਚੇਂਜ ਹੋਇਆ ਨਹੀਂ ਸੀ, ਕੋਈ ਉਹਨੂੰ ਹਉਮੈ ਨਹੀਂ ਸੀ। ਬੜਾ ਵਧੀਆ ਵਿਚਰਦਾ ਸੀ ਪਿੰਡ ਦੇ ਵਿੱਚ। ਹਾਂਜੀ।
ਅੱਛਾ ਬਾਈ ਜੀ, ਅੱਜ ਦੇ ਡੇਟ ਵਿੱਚ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਸਿੰਗਰਾਂ ਦੀ ਜਿਹੜੀ ਗਾਇਕੀ ਹੁੰਦੀ ਹੈ, ਬੜੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਕਿਸੇ ਕਿਸੇ ਦੇ ਲੱਚਰਪਣਾ ਅੱਜ ਕੱਲ੍ਹ ਬੜਾ ਦੇਖਣ ਨੂੰ ਮਿਲ ਪਾਉਂਦਾ, ਪਰ ਕਹਿੰਦੇ ਨੇ ਕਿ ਰਾਜਵੀਰ ਦੇ ਗਾਣਿਆਂ 'ਚ ਬੜਾ ਸੱਭਿਆਚਾਰ ਦੇਖਣ ਨੂੰ ਮਿਲਿਆ, ਬੜਾ ਸੁਣਨ ਨੂੰ ਮਿਲਿਆ, ਆਵਾਜ਼ ਬੜੀ ਉਹਦੀ ਸੁਰੀਲੀ ਰਹੀ ਹੈ।
ਦੇਖੋ, ਮੈਨੂੰ ਤਕਰੀਬਨ 40 ਸਾਲ ਹੋ ਗਏ ਨੇ ਇਸ, ਜਿਵੇਂ ਕੀਰਤਨ ਵੀ ਤਾਂ ਸੰਗੀਤ ਹੀ ਹੈ, ਤੇ ਮੈਨੂੰ ਇਹ ਚੀਜ਼ ਦੀ ਸਮਝ ਹੈ। ਤੇ ਉਸਨੇ ਕੋਈ ਬੱਚੇ ਨੇ ਸੱਭਿਆਚਾਰ ਗੀਤ ਤੋਂ ਬਿਨਾਂ ਕੋਈ ਵੀ ਗੀਤ ਲੱਚਰ ਨਹੀਂ ਬੋਲਿਆ। ਆਪਾਂ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਵੀ ਉਹਦੇ ਗੀਤ ਸੁਣ ਸਕਦੇ ਸਾਂ। ਹਾਂਜੀ, ਉਹ ਬੱਚੇ ਦੇ ਬਹੁਤ ਹੀ ਸਹੀ ਤੇ ਮਾਂ ਬੋਲੀ ਦੀ ਸਮਝ ਲਓ ਸੇਵਾ ਕਰ ਰਿਹਾ ਅਜੇ ਤੱਕ। ਤਾਂ ਅਸੀਂ ਕਹਿੰਦੇ ਹਾਂ ਵੀ ਮਹਾਰਾਜ ਕਿਰਪਾ ਕਰੇ, ਉਹ ਤੰਦਰੁਸਤ ਹੋਵੇ ਤੇ ਹੁਣ ਵੀ ਆਣ ਕੇ ਆਪਣੀ ਮਾਂ ਬੋਲੀ ਦੀ ਉਹ ਸੇਵਾ ਕਰੇ ਜੀ। ਹਾਂਜੀ।
ਅੱਛਾ, ਪਿੰਡ ਦੇ ਵਿੱਚ ਇਸ ਲਈ ਕਿਹੋ ਜਿਹਾ ਮਾਹੌਲ ਹੈ? ਮਾਯੂਸੀ ਛਾਈ ਹੋਈ ਹੈ, ਹਰੇਕ ਕੋਈ ਅਰਦਾਸ ਕਰ ਰਿਹਾ ਹੈ, ਕਿਉਂਕਿ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਰੋਜ਼ਾਨਾ ਅਰਦਾਸ ਕੀਤੀ ਜਾ ਰਹੀ ਹੈ।
ਦੇਖੋ, ਪਿੰਡ ਦਾ ਜਿਹੜਾ ਮਾਹੌਲ ਹੈ ਨਾ, ਜਿਵੇਂ ਕਿ ਕਹਿੰਦੇ ਨੇ ਕਦੀ ਦਿਲ ਐ ਹੋ ਜਾਂਦਾ, ਘੱਟ ਜਾਂਦਾ ਇੱਕਦਮ, ਤੇ ਕਦੀ ਦਿਲ ਉੱਚਾ ਹੋ ਜਾਂਦਾ। ਕਦੀ ਸੁਣਨੇ ਆ ਵੀ ਉਹਨਾਂ ਦੀ ਵੀ ਜੇ ਸਿਹਤ ਹਜੇ ਹੁਣ ਹੋਰ ਥੋੜ੍ਹੀ ਕੰਡੀਸ਼ਨ ਡਾਊਨ ਹੈ, ਤੇ ਇੱਕਦਮ ਅਸੀਂ ਡਾਊਨ ਹੋ ਜਾਂਦੇ ਹਾਂ ਸਾਰਾ ਪਿੰਡ। ਕੱਲ੍ਹ ਰਾਤ ਥੋੜ੍ਹੀ ਕੰਡੀਸ਼ਨ ਉਹਨਾਂ ਦੀ ਡਾਊਨ ਸੀਗੀ ਤੇ ਸਾਰਾ ਪਿੰਡ ਹੀ ਬਹੁਤ ਇੱਕਦਮ ਹੀ ਚੁੱਪ ਜਿਹਾ ਹੋ ਜਾਂਦਾ, ਫਿਰ ਮਾਯੂਸ ਹੋ ਜਾਂਦਾ। ਲੇਕਿਨ ਜਦੋਂ ਸਵੇਰੇ ਪਤਾ ਲੱਗਾ ਵੀ ਉਹਨਾਂ ਦੀ ਕੰਡੀਸ਼ਨ ਕੁਛ ਠੀਕ ਹੈ, ਤਾਂ ਸਾਰਾ ਪਿੰਡ 'ਚ ਖਿੜ ਜਾਂਦਾ ਹੈ। ਤੇ ਬਾਕੀ ਅਰਦਾਸਾਂ ਦੀ ਗੱਲਾਂ ਜਿਹੜੀਆਂ, ਅੱਜ ਵੀ ਗੁਰਦੁਆਰਾ ਸਾਹਿਬ ਵਿਖੇ ਸੇ ਗੁਰੂ ਘਰ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਹੈ, ਉੱਥੋਂ ਦੇ ਬੱਚੇ ਉਦੋਂ ਟੀਚਰ ਆਏ ਸਾਡੇ ਕੋਲ, ਕਹਿੰਦੇ ਨੇ ਵੀ ਆਪਾਂ ਸਾਰੇ ਬੱਚੇ ਕਹਿੰਦੇ ਨੇ ਵੀ ਅਸੀਂ ਗੁਰੂ ਘਰ ਜਾ ਕੇ ਬਾਬਾ ਜੀ ਕੋਲੋਂ ਅਰਦਾਸ ਕਰਾਉਣੀ। ਅੱਜ ਦੀ ਗੱਲ ਹੈ, 11:30 ਵਜੇ ਅੱਜ ਦੁਪਹਿਰੇ ਗੱਲ ਹੈ। ਤੇ ਸਾਰੇ ਬੱਚੇ ਸਰਕਾਰੀ ਪ੍ਰਾਇਮਰੀ ਸਕੂਲ ਦੇ, ਉੱਥੋਂ ਦਾ ਸਟਾਫ, ਸਾਡੇ ਪਿੰਡ ਦੇ ਸਰਪੰਚ, ਉਹ ਇਕੱਠੇ ਹੋ ਕੇ ਅੱਜ ਦੀ ਫੇਰ ਅਸੀਂ ਅਰਦਾਸ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਸਰਦਾਰ rajvir jawanda ਨੂੰ ਆਪਣੇ ਤੰਦਰੁਸਤੀਆਂ ਬਖਸ਼ੋ ਤੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਵਿੱਚ ਛੇਤੀ ਤੋਂ ਛੇਤੀ ਵਿਚਰੇ। ਅੱਜ ਵੀ ਅਰਦਾਸ ਕੀਤੀ ਗਈ ਹੈ ਜੀ।
ਬਿਲਕੁਲ, ਹਰ ਕੋਈ ਸ਼ਖਸ ਰਾਜਵੀਰ ਲਈ ਹੁਣ ਅਰਦਾਸ ਕਰ ਰਿਹਾ ਹੈ, ਕਿਉਂਕਿ ਰਾਜਵੀਰ ਜਿੰਨਾ ਹਾਲਾਤਾਂ ਦੇ ਵਿੱਚ ਹੈਗਾ ਵਾ, ਉਸ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਵਾਹਿਗੁਰੂ ਦਾ ਇੱਕ ਚਮਤਕਾਰੀ ਦੀ ਜ਼ਰੂਰਤ ਹੈ, ਜਿਸ ਦੇ ਕਰਕੇ ਉਹ ਫਿਰ ਮੁੜ ਆਪਣੇ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਵਿੱਚ ਆ ਕੇ ਉਸ ਦੀ ਆਵਾਜ਼ ਨੂੰ ਲੋਕ ਫਿਰ ਦੁਬਾਰਾ ਸੁਣ ਸਕਣ।